ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਝੱਕਰੀ ਦੇ ਵਰਤ ਦੀ ਕਥਾ, ਜਿਹੜੀ ਪੰਜਾਬ ਦੇ ਵਿੱਚ, ਸਾਡੇ ਉੱਤਰ ਭਾਰਤ ਵਿੱਚ, ਸਾਡੇ ਵਾਲੇ ਮਾਲਵੇ ਸਾਈਡ ਤੇ ਸੁਣਾਈ ਜਾਂਦੀ ਹੈ, ਉਹ ਤੁਹਾਨੂੰ ਮੈਂ ਅੱਜ
ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਐਸੇ ਪਵਿੱਤਰ ਵਰਤ ਦੀ ਜਿਹਨੂੰ ਪੰਜਾਬ, ਹਰਿਆਣਾ ਤੇ ਉੱਤਰ ਭਾਰਤ ਦੇ ਕਈ ਹਿੱਸਿਆਂ ਵਿੱਚ ਠੰਡੀ ਸੱਤੇ ਜਾਂ ਝੱਕਰੀ ਦਾ ਵਰਤ ਕਹਿੰਦੇ ਆ, ਹੋਈ ਦਾ ਵਰਤ ਕਹਿ ਦਿੰਦੇ ਆ, ਹੋਈ ਮਾਤਾ ਦਾ ਵਰਤ ਕਹਿ ਦਿੰਦੇ ਆ। ਇਹ ਵਰਤ ਮਾਵਾਂ ਆਪਣੇ ਬੱਚਿਆਂ ਦੀ ਲੰਮੀ ਉਮਰ ਤੇ ਸੁੱਖ ਸਮਰਿੱਧੀ ਲਈ ਰੱਖਦੀਆਂ। ਇਸ ਦਿਨ ਮਾਂ ਸਿਓ ਮਾਤਾ ਦੀ ਕਥਾ ਸੁਣਾਈ ਜਾਂਦੀ ਹੈ ਤੇ ਸ਼ਾਮ ਨੂੰ ਤਾਰਿਆਂ ਨੂੰ ਦੇਖ ਕੇ ਵਰਤ ਖੋਲ੍ਹਿਆ ਜਾਂਦਾ ਹੈ। ਕਹਾਣੀ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਸ਼ਾਹੂਕਾਰ ਸੀ, ਉਹਦੇ ਸੱਤ ਨੂੰਹਾਂ ਸੀ। ਸੱਤਾਂ ਨੂੰਹਾਂ ਨੇ ਮਿਲ ਕੇ ਸੋਚਿਆ ਕਿ ਦੀਵਾਲੀ ਦੀ ਸਫਾਈ ਵਾਸਤੇ ਮਿੱਟੀ ਲੈ ਕੇ ਆਉਣੀ ਹੈ ਅਤੇ ਛੋਟੀ ਨਣਦ ਉਹਨਾਂ ਦੀ ਉਹਨਾਂ ਦੇ ਨਾਲ ਚਲੀ ਗਈ ਮਿੱਟੀ ਲੈਣ ਵਾਸਤੇ। ਮਿੱਟੀ ਲੈਣ ਜੰਗਲ ਵਿੱਚ ਗਈਆਂ ਤਾਂ ਮਿੱਟੀ ਪੱਟਣ ਖੋਦਣ ਲੱਗੀਆਂ। ਨੇੜੇ ਹੀ ਜੰਗਲ ਦੇ ਜਦੋਂ ਉਹ ਖੋਦ ਰਹੀਆਂ ਸੀਗੀਆਂ ਤਾਂ ਇੱਕ ਸਿਓ ਮਾਤਾ ਦੀ ਖੱਡ ਸੀ, ਸਿਓ ਮਾਤਾ ਦੀ ਬਿੱਲ ਸੀ। ਉੱਥੇ ਉਹ ਸਿਓ ਮਾਤਾ ਗਈ ਹੋਈ ਸੀ ਅਤੇ ਪਰ ਜਦੋਂ ਇਹ ਮਿੱਟੀ ਖੋਦਦੀਆਂ, ਅਚਾਨਕ ਨਣਦ ਦੇ ਹੱਥੋਂ ਮਿੱਟੀ ਖੋਦਦਿਆਂ ਖੋਦਦਿਆਂ ਸਿਓ ਮਾਤਾ ਦਾ ਬੱਚਾ ਮਰ ਗਿਆ। ਇਹ ਵੇਖ ਕੇ ਸਿਓ ਮਾਤਾ ਬਹੁਤ ਗੁੱਸੇ 'ਚ ਆ ਗਈ। ਉਹਨੇ ਕਿਹਾ, ਇਹ ਕੁੜੀਏ, ਤੂੰ ਮੇਰਾ ਬੱਚਾ ਮਾਰ ਦਿੱਤਾ, ਹੁਣ ਮੈਂ ਤੇਰੀ ਕੁੱਖ ਦੇ ਕੇ ਜਾ ਮੈਨੂੰ, ਮੈਂ ਤੇਰੀ ਕੁੱਖ ਬੰਨ੍ਹ ਦੇਊਂਗੀ ਅਤੇ ਤੇਰੇ ਘਰੇ ਕਦੇ ਵੀ ਕੋਈ ਬੱਚਾ ਨਹੀਂ ਖੇਡੂਗਾ। ਨਣਦ ਡਰ ਗਈ। ਉਹਨੇ ਆਪਦੀਆਂ ਭਰਜਾਈਆਂ ਨੂੰ ਕਿਹਾ ਬਈ ਇਹ ਮੇਰੀ ਕੁੱਖ ਬੰਨ੍ਹਤੀ ਹੈ, ਇਹ ਕੀ ਹੁੰਦੀ ਹੈ, ਤੁਸੀਂ ਇਹਦੇ ਨਾਲ ਗੱਲ ਕਰੋ। ਸਾਰੀਆਂ ਤਾਂ ਚਲੀਆਂ ਗਈਆਂ, ਸਾਰੀਆਂ ਵੱਡੀਆਂ ਭਰਜਾਈਆਂ ਚਲੀਆਂ ਗਈਆਂ ਅਤੇ ਛੋਟੀ ਬਹੂ ਨੂੰ ਸਿਓ ਮਾਤਾ ਨੇ ਫੜ ਲਿਆ। ਕਹਿੰਦੀ, ਕੋਈ ਨਾ ਤੂੰ ਜਾ, ਮੈਂ ਦੇਖਦੀ ਹਾਂ। ਸਾਰੀਆਂ ਕਹਿਣ ਲੱਗੀਆਂ, ਤੂੰ ਇਹਨੂੰ ਨਾਲ ਲੈ ਕੇ ਆਈ ਸੀਗੀ, ਤੂੰ ਹੀ ਦੇ ਆਪਦੀ ਕੁੱਖ, ਅਸੀਂ ਤਾਂ ਕੋਈ ਕੁੱਖ ਨਹੀਂ ਦਿੰਦੀਆਂ। ਚੱਲ ਹੁਣ ਉਹਨੂੰ ਵਚਨ ਤਾਂ ਪੂਰਾ ਕਰਨਾ ਹੀ ਸੀਗਾ, ਆਪਣੀ ਕੁੱਖ ਦੇ ਕੇ ਆ ਗਈ ਘਰੇ। ਹੌਲੀ ਹੌਲੀ ਸਮਾਂ ਬੀਤਦਾ ਗਿਆ। ਜਦੋਂ ਵੀ ਉਹ ਗਰਭਵਤੀ ਹੁੰਦੀ ਤਾਂ ਸੱਤਵੇਂ ਮਹੀਨੇ ਉਹਦਾ ਬੱਚਾ ਮਰ ਜਾਂਦਾ। ਉਹ ਬੜੀ ਦੁਖੀ ਹੋਈ, ਕੋਈ ਬੱਚਾ ਨਾ ਉਹਦੇ ਘਰੇ ਖੇਡੇ। ਇੱਕ ਦਿਨ ਕਿਸੇ ਪੰਡਤ ਨੇ ਉਹਨੂੰ ਦੱਸਿਆ। ਰੋਂਦੀ ਕੁਰਲਾਉਂਦੀ ਜਦੋਂ ਪੰਡਤ ਕੋਲੇ ਗਈ, ਕਹਿੰਦਾ, ਤੈਨੂੰ ਇਹ ਸਜ਼ਾ ਇਸ ਕਰਕੇ ਮਿਲੀ ਹੈ, ਤੇਰੀ ਕੁੱਖ ਬੰਨੀ ਹੋਈ ਹੈ। ਤੂੰ ਐਂ ਕਰ, ਇੱਕ ਬੁੱਢੀ ਜਿਹੀ ਗਊ ਰਹਿੰਦੀ ਹੈ ਜੰਗਲ ਦੇ ਵਿੱਚ ਅਤੇ ਲੰਗੜੀ ਜਿਹੀ ਗਊ ਹੈ ਉਹ, ਜੇ ਉਹ ਤੂੰ ਉਹਦੀ ਸੇਵਾ ਕਰੇ ਤਾਂ ਸਿਓ ਮਾਤਾ ਉਹਦੀ ਭੈਣ ਹੈ, ਉਹ ਤੈਨੂੰ ਉਹਦੇ ਤੱਕ ਲੈ ਜਾਊਗੀ। ਹੁਣ ਸ਼ਾਹੂਕਾਰ ਦੀ ਛੋਟੀ ਨੂੰਹ ਹਰ ਰੋਜ਼ ਉੱਥੇ ਜਾਂਦੀ ਗਊ ਦੇ ਕੋਲੇ। ਜਦੋਂ ਗਊ ਚਰਨ ਚੁਰਨ ਗਈ ਹੁੰਦੀ, ਉਹਦਾ ਥਾਂ ਸਾਫ਼ ਕਰਦੀ, ਗੋਹਾ ਪਰਾਂ ਕਰ ਦਿੰਦੀ, ਚਾਰਾ ਲਿਆ ਕੇ ਰੱਖ ਦਿੰਦੀ ਅਤੇ ਗਊ ਮਾਤਾ ਆ ਕੇ ਖਾਂਦੀ। ਕਈ ਦਿਨ ਉਹ ਇਸ ਤਰ੍ਹਾਂ ਹੀ ਕਰਦੀ ਰਹੀ, ਗਊ ਮਾਤਾ ਦੀ ਸੇਵਾ ਕਰਦੀ ਰਹੀ। ਅਖੀਰ ਇੱਕ ਦਿਨ ਗਾਂ ਨੇ ਕਿਹਾ, ਕੌਣ ਹੈ ਤੂੰ, ਮੇਰੀ ਸੇਵਾ ਇੰਨੀ ਕਰਦੀ ਹੈ? ਬੇਟੀ ਤੂੰ ਕੌਣ ਹੈ, ਕਿਉਂ ਕਰਦੀ ਹੈ ਮੇਰੀ ਇੰਨੀ ਸੇਵਾ? ਅਤੇ ਭਾਈ ਰੋਂਦੇ ਰੋਂਦੇ ਸ਼ਾਹੂਕਾਰ ਦੀ ਨੂੰਹ ਨੇ ਸਾਰਾ ਕੁਛ ਦੱਸਤਾ ਵੀ ਇਸ ਤਰ੍ਹਾਂ ਕਰਕੇ ਤੁਹਾਡੀ ਭੈਣ ਆ, ਉਹਨੇ ਮੇਰੀ ਕੁੱਖ ਬੰਨ੍ਹਤੀ ਹੈ, ਮੇਰਾ ਕੋਈ ਬੱਚਾ ਜਿਉਂਦਾ ਨਹੀਂ ਰਹਿੰਦਾ ਅਤੇ ਜੇ ਤੁਸੀਂ ਮੇਰੀ ਮਦਦ ਕਰੋ ਤਾਂ ਮੇਰੀ ਆਪਦੀ ਭੈਣ ਨੂੰ ਕਹਿ ਕੇ ਮੇਰੀ ਕੁੱਖ ਵਾਪਸ ਕਰਾ ਦਿਓ। ਉਹ ਦੋਵੇਂ ਲੰਮਾ ਸਫ਼ਰ ਤੈਅ ਕਰਕੇ ਸਿਓ ਮਾਤਾ ਦੇ ਕੋਲੇ ਪਹੁੰਚ ਗਈਆਂ, ਉਹਨਾਂ ਦੇ ਘਰੇ ਗਈਆਂ ਤਾਂ ਸਿਓ ਨੇ ਪੁੱਛਿਆ, ਇਹ ਕੌਣ ਹੈ? ਤਾਂ ਗਾਂ ਕਹਿੰਦੀ, ਆਹੋ, ਕਹਿੰਦੀ ਇਹ ਮੇਰੀ ਸੇਵਕਣ ਹੈ, ਮੇਰੀ ਇਹਨੇ ਬਹੁਤ ਸੇਵਾ ਕੀਤੀ ਹੈ, ਤੂੰ ਇਹਦੀ ਕੁੱਖ ਬੰਨੀ ਹੋਈ ਹੈ ਅਤੇ ਤੂੰ ਇਹਦੀ ਕੁੱਖ ਵਾਪਸ ਕਰ ਦੇ।
ਤਾਂ ਸਿਓ ਮਾਤਾ ਕਹਿੰਦੀ, ਆਹੋ, ਕਹਿੰਦੀ ਤੈਨੂੰ ਮੇਰੇ ਬੱਚੇ ਚੰਗੇ ਨਹੀਂ ਲੱਗੇ, ਇਹਦੇ ਬੱਚੇ ਜ਼ਿਆਦਾ ਚੰਗੇ ਲੱਗੇ ਆ। ਪਰ ਕਹਿੰਦੀ ਇੱਕ ਸ਼ਰਤ ਹੈ, ਜੇ ਇਹ ਮੈਨੂੰ ਮੇਰੀ ਸਾਫ਼ ਸਫਾਈ ਕਰੇ, ਮੈਨੂੰ ਨਵਾ ਧਵਾ ਕੇ ਮੇਰੀਆਂ ਸਾਰੀਆਂ ਜੂਆਂ ਕੱਢ ਦੇ, ਤਾਂ ਮੈਂ ਫਿਰ ਸੋਚਦੀ ਹਾਂ, ਮੇਰੇ ਕੇਸ ਸਾਫ਼ ਕਰ ਦੇ। ਤਾਂ ਸ਼ਾਹੂਕਾਰ ਦੀ ਛੋਟੀ ਨੂੰਹ ਨੇ ਸਾਰਾ ਕੰਮ ਕਰਿਆ, ਉਹਦੇ ਕੇਸ ਧੋਤੇ, ਸਾਰੀਆਂ ਜੂਆਂ ਕੱਢੀਆਂ। ਹੁਣ ਸਿਓ ਮਾਤਾ ਖੁਸ਼ ਹੋ ਗਈ। ਕਹਿੰਦੀ ਤੂੰ ਸੱਚੇ ਦਿਲ ਨਾਲ ਆਈ ਐ ਤੇ ਮੈਂ ਤੈਨੂੰ ਅਸੀਸ ਦਿੰਦੀ ਹਾਂ, ਜਾ ਤੇਰੇ 7 ਪੁੱਤ ਹੋਣਗੇ, ਜਾ ਘਰੇ ਜਾ, ਸਾਰਾ ਕੁਛ ਠੀਕ ਹੋ ਜਾਊਗਾ। ਜਦੋਂ ਘਰ ਵਾਪਸ ਆਈ ਤਾਂ ਦੇਖਿਆ ਘਰ ਵਿੱਚ 7 ਪੁੱਤ ਖੇਡ ਰਹੇ ਸੀ। ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹਨੇ ਸਿਓ ਮਾਤਾ ਦਾ ਧੰਨਵਾਦ ਕੀਤਾ, ਹੇ ਮੇਰੀ ਸਿਓ ਮਾਤਾ, ਹੇ ਮੇਰੀ ਝੱਕਰੀ ਮਾਤਾ, ਜਿਹੜਾ ਤੁਸੀਂ ਹੁਣ ਉਹਦੇ 'ਤੇ ਬੌੜੀ ਐ, ਇਹੋ ਜਿਹਾ ਸਭ ਕਿਸੇ 'ਤੇ ਆਵੇ, ਜਿਹੜੀ ਪਿੱਛੋਂ ਆਈ ਸਭ 'ਤੇ ਆਏ, ਪਹਿਲਾਂ ਆਈ ਕਦੇ ਤੇ ਨਾ ਆਵੇ। ਸੰਤਾਨ ਦਾ ਆਸ਼ੀਰਵਾਦ ਉਹਨੂੰ ਮਿਲਿਆ। ਇਸੇ ਲਈ ਹਰ ਸਾਲ ਕਾਰਤਿਕ ਮਹੀਨੇ ਦੀ ਕ੍ਰਿਸ਼ਨ ਪਕਸ਼ ਦੀ ਅਸ਼ਟਮੀ ਨੂੰ ਝੱਕਰੀ ਦਾ ਵਰਤ ਕੀਤਾ ਜਾਂਦਾ। ਕੋਈ ਝੱਕਰੀ ਵੀ ਕਹਿ ਦਿੰਦਾ, ਕੋਈ ਹੋਈ ਮਾਤਾ ਕਹਿ ਦਿੰਦਾ। ਇਸ ਦਿਨ ਮਾਂ ਸਿਓ ਦੀ ਕਥਾ ਸੁਣੀ ਜਾਂਦੀ ਹੈ, ਸੁਣਾਈ ਜਾਂਦੀ ਹੈ ਅਤੇ ਤਾਰਿਆਂ ਨੂੰ ਅਰਘ ਦੇ ਕੇ ਵਰਤ ਖੋਲ੍ਹਿਆ ਜਾਂਦਾ। ਇਹ ਵਰਤ ਨਾਲ ਮਾਂ ਦੇ ਮਨ ਦੀ ਸ਼ਾਂਤੀ ਮਿਲਦੀ ਹੈ, ਪ੍ਰਸੰਨਤਾ ਹੁੰਦੀ ਹੈ, ਅਸੀਸਾਂ ਦਿੰਦੀ ਹੈ ਬੱਚਿਆਂ ਨੂੰ। ਇਹ ਸਿਰਫ ਧਰਮ ਹੀ ਨਹੀਂ, ਇੱਕ ਮਾਂ ਦੀ ਅਰਦਾਸ ਹੈ ਅਤੇ ਬੱਚਿਆਂ ਦੀ ਖੁਸ਼ਹਾਲੀ ਲਈ ਕਾਮਨਾ ਹੈ। ਤਾਂ ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਜਿਹਨੇ ਸ਼ਰਧਾ ਨਾਲ ਮਾਂ ਦੀ ਸੇਵਾ ਕੀਤੀ, ਸਿਓ ਮਾਤਾ ਦੀ ਸੇਵਾ ਕੀਤੀ, ਉਹਦੀ ਕੁੱਖ, ਉਹਦੇ ਦੁੱਖ ਮਿਟ ਗਏ, ਉਹਦੀ ਕੁੱਖ ਹਰੀ ਹੋ ਗਈ। ਅਤੇ ਭਗਤੀ ਤੇ ਵਿਸ਼ਵਾਸ ਸਦਾ ਸੱਚੇ ਫਲ ਲਿਆਉਂਦੇ ਆ। ਆਪਣੀ ਅੱਜ ਦੀ ਕਹਾਣੀ ਖਤਮ ਹੁੰਦੀ ਹੈ, ਫਿਰ ਨਵੀਆਂ ਕਹਾਣੀਆਂ ਨਾਲ ਮਿਲਦੇ ਰਵਾਂਗੇ। ਬਹੁਤ ਸਾਰਾ ਪਿਆਰ, ਆਸ਼ੀਰਵਾਦ।